ਆ ਹਿੰਦੁਸਤਾਨ ਦੇ ਅੰਨ ਤੇ ਮਿੱਟੀ ਖਾਣ ਵਾਲਿਓ, ਤੁਸੀਂ ਉਸ ਦਾ ਹੰਕਾਰ ਰਾਵਣ ਦਾ ਤੋੜ ਕੇ ਦਿਖਾਇਆ ਸੀ। ਅੱਜ ਤੁਹਾਡੇ ਵੀ ਇੱਥੇ ਪਟਿਆਲੇ ਦੇ ਵਿੱਚ ਮੈਂ ਜਿੱਥੇ ਅੱਜ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਰਾਵਣ ਇੱਥੇ ਵੀ ਇੱਕ ਹੈਗਾ ਜੀ, ਬਚ ਗਿਆ ਮੇਰੇ ਹੱਥੋਂ ਥੋੜਾ ਜਿਹਾ, ਬਚ ਗਿਆ ਕਾਂਗਰਸ ਦੇ ਹੱਥੋਂ ਥੋੜਾ ਜਿਹਾ। ਮੇਰੇ ਭਰਾਵੋ, ਮਦਨ ਲਾਲ ਜਲਾਲਪੁਰਾ ਇੱਕ ਇਕੱਲਾ ਐਮਐਲਏ ਨਹੀਂ, ਇਹ ਵਰਕਰ ਤੋਂ ਉੱਠਿਆ ਤੇ ਮਿਨਿਸਟਰੀ ਤੱਕ ਦੇ ਕੰਮਾਂ ਦੇ ਰਾਹ ਤੱਕ ਦਾ ਪਤਾ ਹੈ ਕਿ ਕਿੱਥੋਂ ਕਿਵੇਂ ਕੀ ਕਰਾਉਣਾ ਹੈ। ਤੁਹਾਡਾ ਸੇਵਾਦਾਰ, ਤੁਹਾਡੀ ਸੇਵਾ ਕਰਨ ਵਾਲਾ, ਦਲੇਰੀ ਨਾਲ ਲੜਨ ਵਾਲਾ ਮੇਰਾ ਛੋਟਾ ਭਰਾ ਜਲਾਲਪੁਰ ਜੀ, ਸਾਡੇ ਰੂਰਲ ਦੇ ਪ੍ਰਧਾਨ ਰਵਿੰਦਰ ਖਨੌੜਾ ਜੀ, ਸਾਡੇ ਰਿਸ਼ਪਾਲ ਜੋੜਾ ਮਾਜਰਾ ਜੀ, ਅਨਿਲ ਮਹਿਤਾ ਜੀ, ਦੋਨੋਂ ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬਾਨ, ਮੇਰੇ ਨਾਲ ਜਗਦੀਸ਼ ਜੀ ਆਏ ਹੈ, ਸਾਡੇ ਰੋੜੇ ਤੋਂ ਆਏ ਨੇ, ਸਾਰੇ ਪ੍ਰੈਸ ਦੇ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦਾਂ ਦੇ, ਬਲਾਕ ਸੰਮਤੀਆਂ ਦੇ ਪ੍ਰਧਾਨ, ਅਹੁਦੇਦਾਰ ਸਾਹਿਬਾਨ, ਮਹਿਲਾ ਮੰਡਲ, ਯੂਥ ਕਾਂਗਰਸ, ਤਕਰੀਬਨ ਸਾਰੇ ਹਲਕੇ ਚੋਂ ਆਏ ਮੇਰੇ ਸਾਹਮਣੇ ਬੈਠੇ ਤੇ ਸਟੇਜ ਦੇ ਉੱਤੇ ਭੈਣੋ ਤੇ ਭਰਾਵੋ, ਮੈਂ ਤੁਹਾਡਾ ਅੱਜ ਨਹੀਂ ਬਾਹਲਾ ਟਾਈਮ ਲੈਣਾ, ਕਿਉਂਕਿ ਜਿਵੇਂ ਹੁੰਦਾ ਹੈ ਨਾ ਕਿ ਫਿਲਮ ਚੱਲਦੀ ਹੁੰਦੀ ਹੈ ਤੇ ਫਿਲਮ ਤੋਂ ਪਹਿਲਾਂ ਇੱਕ ਟ੍ਰੇਲਰ ਆਉਂਦਾ ਹੁੰਦਾ ਹੈ। ਹੁਣ ਤਾਂ ਪਤਾ ਨਹੀਂ ਆਉਂਦਾ ਕਿ ਨਾ ਆਉਂਦਾ, ਸਾਡੇ ਵੇਲੇ ਆਉਂਦਾ ਹੁੰਦਾ। ਅੱਜ ਤਾਂ ਆਪਾਂ ਟ੍ਰੇਲਰ ਦਿਖਾਉਣ ਵਾਸਤੇ ਇਕੱਠੇ ਹੋਏ ਆ। ਔਰ ਇਹ ਟ੍ਰੇਲਰ ਕੀ ਹੈ ਕਿ ਹਾੜੀ ਦਾ ਜ਼ੋਰ ਹੋਵੇ, ਸਾਡੇ ਮਜ਼ਦੂਰ ਰੁਝੇਵੇਂ 'ਚ ਹੋਣ, ਆੜ੍ਹਤੀਏ ਮੰਡੀਆਂ 'ਚ ਹੋਣ। ਉਸ ਵੇਲੇ ਪੁਰਾਣੇ ਜ਼ਮਾਨੇ 'ਚ ਜਿਹੜੇ ਮੇਰੀ ਉਮਰ ਦੇ ਹੋਣਗੇ ਜਾਂ ਵੱਡੇ ਹੋਣਗੇ ਜਾਣਦੇ ਹੋਣਗੇ, ਜੇ ਉਹੋ ਜਿਹੇ ਵੇਲੇ ਕੋਈ ਬੁੜਾ ਜਾਂ ਬੁੜੀ ਸਾਡੀ ਉਮਰ ਦਾ ਮਰ ਜਾਂਦਾ ਤਾਂ ਕਹਿ ਦਿੰਦੇ ਭੜੋਲੇ 'ਚ ਪਾ ਦਿਓ, ਮਗਰੋਂ ਸੰਸਕਾਰ ਕਰਾਂਗੇ। ਉਹ ਵੇਲੇ ਤੁਸੀਂ ਅੱਜ ਟਾਈਮ ਕੱਢ ਕੇ ਐਡੀ ਵੱਡੀ ਤਾਦਾਦ 'ਚ ਆਏ ਹੋ, ਵਾਕਈ ਘਨੌਰ ਵਾਸੀਓ, ਪਹਿਲਾਂ ਵੀ ਮੇਰੇ ਦਿਲ 'ਚ ਤੁਸੀਂ ਤੁਹਾਡੀ ਥਾਂ, ਇੱਜ਼ਤ ਤੇ ਮਾਣ, ਤੇ ਅੱਜ ਉਹ ਮਾਣ ਤੇ ਇੱਜ਼ਤ ਤੁਸੀਂ ਚੌਗੁਣਾ ਚੌਗੁਣਾ ਕਰਕੇ ਦਿਖਾਤਾ, ਤੁਹਾਡੀ ਧੰਨਵਾਦੀ ਹਾਂ। ਦੂਜੀ ਗੱਲ, ਸਾਰੀ ਆਪਣੀ ਮਦਨ ਲਾਲ ਜੀ ਨੇ ਜੋ ਸੇਵਾ ਕੀਤੀ ਹੈ ਹੁਣ ਤੱਕ ਹਲਕੇ ਦੀ ਕੀਤੀ ਹੈ, ਉਹ ਤੁਹਾਨੂੰ ਦੱਸਿਆ ਹੈਗਾ, ਤੁਸੀਂ ਵੀ ਜਾਣਦੇ ਹੋ। ਲੇਕਿਨ ਮੈਂ ਅੱਜ ਸਾਰਿਆਂ ਤੋਂ ਪਹਿਲਾਂ ਤਾਂ ਜਿਹੜੇ ਸਾਡੇ ਧਰਮਵੀਰ ਗਾਂਧੀ ਜੀ ਹੈ, ਇਹਨਾਂ ਨੂੰ ਮੈਂ ਇਹਨਾਂ ਨੂੰ ਸਤਿਕਾਰ ਭੇਟਾ ਕਰਦੀ ਹਾਂ। ਬੜੀ ਨਜ਼ਰ ਮਾਰਦੇ ਸੀ ਚਾਰੇ ਪਾਸੇ ਕਿ ਅੱਜ ਦੇ ਜ਼ਮਾਨੇ 'ਚ ਕੋਈ ਇਹੋ ਜਿਹਾ ਬੰਦਾ ਹੋ ਸਕਦਾ ਹੈ? ਜੇਬ ਕਤਰੇ ਤਾਂ ਸ਼ਾਇਦ ਕਈ ਵਾਰੀ ਮਿਲ ਜਾਂਦੇ ਹੋਣਗੇ, ਆਪਦੀ ਜੇਬ ਦਸਾਂ ਮਜ਼ਦੂਰੀ, ਦਸਾਂ ਨੌਹਾਂ ਦਾ ਕਮਾਈ ਵੀ ਆਪਦੀ ਜੇਬ ਕੱਢ ਕੇ ਗਰੀਬਾਂ ਤੇ ਲਾਉਣ ਵਾਲਾ ਬੰਦਾ ਕੋਈ ਹੈ? ਮੈਂ ਕਹਾਣੀਆਂ ਸੁਣਦੀ ਹੁੰਦੀ, ਅੱਜ ਮੈਂ ਦਰਸ਼ਨ ਕੀਤੇ ਆ ਮੇਰੇ ਭਰਾ ਦੇ, ਗਾਂਧੀ ਜੀ ਦੇ। ਇਹ ਇੱਕ ਇਨਸਾਨ ਐਸਾ ਵੱਡਾ, ਜਿਹਨੂੰ ਆਪਾਂ ਕਹਿੰਦੇ ਫਕੀਰ, ਅੱਜ ਦੇ ਜ਼ਮਾਨੇ ਵਿੱਚ ਜਿਹਨੂੰ ਨਾ ਲਾਲਚ, ਨਾ ਡਰ ਤੇ ਨਾ ਕਿਸੇ ਕਿਸਮ ਦੀ ਹੋਰ ਕੋਈ ਵੀ ਚੀਜ਼ ਸ਼ਕਤੀ ਡਰਾ ਨਹੀਂ ਸਕਦੀ। ਅੱਜ ਭਾਗਾਂ ਵਾਲਾ ਪਟਿਆਲਾ ਹਲਕਾ ਲੋਕ ਸਭਾ ਦਾ ਜਿਹਨੂੰ ਇੱਕ ਵਾਕਿਆ ਹੀ ਅਣਮੁੱਲਾ ਬੜਮੁੱਲਾ ਹੀਰਾ ਧਰਮਵੀਰ ਜੀ ਦੇ ਰੂਪ ਵਿੱਚ ਮਿਲਿਆ ਤੇ ਮੈਨੂੰ ਬਹੁਤ, ਮੈਂ ਜਿਵੇਂ ਕਹਿੰਦੇ ਆ, ਸਤਿਕਾਰ ਭੇਟਾ ਕਰਦੀ ਹਾਂ ਆਪਣੇ ਭਰਾ ਵਾਸਤੇ ਕਿ ਅੱਜ ਬੜੀ ਦੇਰ ਤੋਂ ਬਾਅਦ ਇੱਕ ਇੱਛਾ ਪੂਰੀ ਹੋਈ ਹੈ ਕਿਸੇ ਇਨਸਾਨ ਵਾਸਤੇ ਕੁਝ ਕਰ ਸਕੀਏ। ਅੱਜ ਉੱਥੇ ਮੀਟਿੰਗਾਂ ਸੀ ਰੱਖੀਆਂ ਬਹੁਤ, ਤੇ ਮੈਂ ਇਹੀ ਕਿਹਾ ਕਿ ਪਹਿਲੀ ਮੀਟਿੰਗ ਹੈ, ਇੱਕ ਤਾਂ ਜੁਝਾਰੂ ਸਾਡਾ ਆਪਣਾ ਐਮਐਲਏ ਮਦਨ ਲਾਲ ਹੁਣ ਕਹਿ ਕੇ ਗਏ ਨਾ ਫਲਾਨੀ ਚੀਜ਼ ਅਸੀਂ ਕਰਾਵਾਂਗੇ ਐਮਪੀਆਂ ਦੇ ਵਿੱਚੋਂ ਜਦੋਂ ਫੰਡ ਆਊਗਾ, ਉਹ ਤਾਂ ਕਰਾਓ ਨਹੀਂ। ਮਦਨ ਲਾਲ ਜੀ, ਤੁਹਾਡੇ ਹਲਕੇ ਦੇ ਵਿੱਚ ਆਉਣ ਵਾਲੀ ਅਸੈਂਬਲੀ 'ਚ ਕਲਮ ਫੜਾ ਕੇ ਜਾਵਾਂਗੇ ਸਰਕਾਰੀ, ਕਰ ਲਿਓ ਲਾ ਲਿਓ ਜਿਹੜੀਆਂ ਮਨ ਦੀਆਂ ਰਹਿੰਦੀਆਂ ਤੁਹਾਡੇ ਮਨ ਵਿੱਚ ਅਧੂਰੀਆਂ, ਅਸੀਂ ਵਿਤਕਰਾ ਨਹੀਂ ਕਿਸੇ ਹਲਕੇ ਦਾ ਹੋਣ ਦੇਣਾ। ਦੂਜੀ ਗੱਲ ਦੂਜੀ ਗੱਲ ਮੇਰੇ ਭਰਾਵੋ, ਜਿਹੜੀ ਇਹ ਚੋਣ ਹੈ ਜਾਂ ਜਿਹੜੇ ਧਰਮਵੀਰ ਗਾਂਧੀ ਜੀ ਇੱਥੇ ਆਏ ਨੇ, ਮੈਂ ਇਸ ਬਾਰੇ ਵੀ ਇੱਕ ਖਾਸ ਗੱਲ ਦੱਸਣੀ ਚਾਹੁੰਦੀ ਹਾਂ ਜਿਹੜੀ ਸਭ ਨੂੰ ਪਤਾ ਕਿ ਇੱਕ ਤਾਂ ਇਹ ਚੋਣ ਸਧਾਰਨ ਚੋਣ ਨਹੀਂ, ਇਹ ਚੋਣ ਮੋਦੀ ਜਾਂ ਫਲਾਨਾ ਜਾਂ ਕੋਈ ਜਾਂ ਕਿਵੇਂ ਕਾਂਗਰਸ ਉਸ ਦੀ ਇੱਕ ਪੀਐਮ ਚੁਣਨ ਦੀ ਚੋਣ ਨਹੀਂ ਹੈ। ਆਪਣੀ ਇਸ ਧਰਤੀ ਦੇ ਉੱਪਰ ਇਤਿਹਾਸ ਗਵਾਹ ਇਸ ਗੱਲ ਦਾ, ਗੁਰੂਆਂ ਤੇ ਪੀਰਾਂ ਤੋਂ ਲੈ ਕੇ ਇੱਥੇ ਇਨਸਾਫ ਦੀਆਂ ਲੜਾਈਆਂ ਲੜੀਆਂ ਜਾਂਦੀਆਂ ਰਹੀਆਂ। ਇੱਥੇ ਰਾਵਣ, ਜਿਹੜਾ ਰਾਵਣ ਹੰਕਾਰ ਦਾ ਭਰਿਆ, ਨਾ ਅੰਦਰ ਮਾਰ ਸਕੇ ਕੋਈ, ਨਾ ਬਾਹਰ ਮਾਰ ਸਕੇ। ਭਗਵਾਨ ਰਾਮ ਨੇ ਉਸ ਵਕਤ ਜਿਵੇਂ ਕਹਿੰਦੇ ਬਦੀ ਦੀ, ਚੰਗਾਈ ਤੇ ਬੁਰਾਈ ਦੀ ਲੜਾਈ ਵਿੱਚ ਆ ਹਿੰਦੁਸਤਾਨ ਦੇ ਅੰਨ ਤੇ ਮਿੱਟੀ ਖਾਣ ਵਾਲਿਓ, ਤੁਸੀਂ ਉਸ ਦਾ ਹੰਕਾਰ ਰਾਵਣ ਦਾ ਤੋੜ ਕੇ ਦਿਖਾਇਆ ਸੀ। ਅੱਜ ਤੁਹਾਡੇ ਵੀ ਇੱਥੇ ਪਟਿਆਲੇ ਦੇ ਵਿੱਚ ਮੈਂ ਜਿੱਥੇ ਅੱਜ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਰਾਵਣ ਇੱਥੇ ਵੀ ਇੱਕ ਹੈਗਾ ਜੀ।
ਬਚ ਗਿਆ ਮੇਰੇ ਹੱਥੋਂ ਥੋੜਾ ਜਿਹਾ, ਬਚ ਗਿਆ ਕਾਂਗਰਸ ਦੇ ਹੱਥੋਂ ਥੋੜਾ ਜਿਹਾ। ਮੇਰੇ ਭਰਾਵੋ, ਜਿਹੜਾ ਬੰਦਾ ਕਹਿੰਦੇ ਖਾਓ ਹਿੰਦੁਸਤਾਨ ਦਾ ਤੇ ਰਹੋ ਰਾਜਿਆਂ ਦੇ, ਰਾਜੇ ਵੀ ਨਹੀਂ ਅੰਗਰੇਜ਼ਾਂ ਦੇ ਟਾਊਟ, ਅੰਗਰੇਜ਼ਾਂ ਦੇ ਬਣ ਕੇ ਉਹ ਚਹੇਤੇ, ਅੰਗਰੇਜ਼ਾਂ ਦੇ ਨਾਲ ਬਣ ਕੇ, ਟਾਊਟ ਬਣ ਕੇ ਹਿੰਦੁਸਤਾਨ ਦੇ ਲੋਕਾਂ ਤੇ ਮੇਰੀ ਅੱਖਾਂ ਦੇ ਮੂਹਰੇ ਅੱਜ ਵੀ ਉਹ ਬੈਰੀਆਂ ਤੇ ਸੰਗਲ ਖੜਕਦੇ ਆ ਜਿਨ੍ਹਾਂ 'ਚ ਭਾਰਤੀ ਕੈਦ ਹੁੰਦੇ ਸੀ। ਕਿਉਂਕਿ ਮੇਰੇ ਵੀ ਮਾਂ-ਬਾਪ ਤਿੰਨ ਪੀੜ੍ਹੀਆਂ ਦੇ ਉਸ ਜੇਲ੍ਹਾਂ 'ਚ ਗਏ। ਕਦੇ ਮੈਨੂੰ ਭਗਤ ਸਿੰਘ ਦੇ ਸੰਗਲ ਦਿਸਦੇ ਸੀ, ਉਹਦੇ ਗਲ 'ਚ ਪੈਂਦਾ ਰੱਸਾ ਦਿਸਦਾ ਸੀ, ਕਦੇ ਊਧਮ ਸਿੰਘ ਦਿਸਦੇ ਸੀ, ਕਦੇ ਲਾਲਾ ਲਾਜਪਤ ਰਾਏ ਦਿਸਦੇ ਸੀ। ਲੇਕਿਨ ਦੂਜੇ ਪਾਸੇ ਗਦਾਰ, ਜਿਹੜੇ ਗਦਾਰਾਂ ਨੇ ਸਾਡੇ ਉਹਨਾਂ ਦੇਸ਼ ਭਗਤਾਂ ਦੇ ਉੱਪਰ ਜ਼ੁਲਮ ਕਰਦੇ ਸੀ, ਉਹਨਾਂ ਦਾ ਸਾਥ ਦਿੱਤਾ। ਅੱਜ ਉਹ ਇਸ ਥਾਂ ਤੇ ਤੁਹਾਡੇ ਪਟਿਆਲੇ ਦੇ ਵਿੱਚ ਇਹਨਾਂ ਦੇ ਮੁਕਾਬਲੇ 'ਚ ਲੜਨ ਵਾਸਤੇ ਇਲੈਕਸ਼ਨ ਆਏ ਨੇ। ਆ ਠੀਕ ਲਿਖਿਆ ਨਾਰਾ ਤੁਸੀਂ, ਰਾਜਾ ਨਹੀਂ ਫਕੀਰ ਹੈ। ਰਾਜਾ ਤਾਂ ਜਿੱਧਰੋਂ ਚੋਗਾ ਮਿਲਦਾ ਉੱਧਰ ਹੀ ਵਗ ਜਾਂਦੇ ਆ। ਆ ਹੁਣ ਕੱਲ ਤੁਸੀਂ ਵੀ ਸੁਣਿਆ ਹੋਊ, ਮੈਂ ਵੀ ਪੜ੍ਹਿਆ, ਸਾਡੇ ਹੀ ਲੀਡਰ ਨੇ ਰਾਹੁਲ ਗਾਂਧੀ ਜੀ ਨੇ ਕੱਲ ਕਿਹਾ ਕਿ ਬੜਾ ਵੱਡਾ ਬੜਾ ਵੱਡਾ ਪੰਜਾਬ ਦਾ ਇੱਕ ਲੀਡਰ, ਅਹੁਦੇਦਾਰ, ਮੁੱਖ ਕੁਰਸੀਆਂ ਤੇ ਬੈਠਣ ਵਾਲਾ, ਉਹਨੇ ਮੇਰੀ ਮਾਂ ਨੂੰ ਰੋ ਕੇ ਕਿਹਾ ਕਿ ਮੇਰੇ ਦਿਲ ਤੇ ਭਾਰ ਹੈ, ਮੈਨੂੰ ਮਾਫ ਕਰ ਦਿਓ, ਮੈਨੂੰ ਮਾਰ ਦੇਣਗੇ ਬੀਜੇਪੀ ਵਾਲੇ, ਮੈਨੂੰ ਅੰਦਰ ਕਰ ਦੇਣਗੇ, ਮੈਂ ਅੰਦਰ ਨਹੀਂ ਹੋ ਸਕਦਾ, ਮੈਂ ਸਜ਼ਾ ਨਹੀਂ ਪਾ ਸਕਦਾ, ਮੈਂ ਉਹਨਾਂ ਦੇ ਮੂਹਰੇ ਗੋਡੇ ਟੇਕ ਆਵਾਂ। ਉਹ ਗੋਡੇ ਟੇਕ ਗਏ। ਗੋਡੇ ਟੇਕਣ ਵਾਲਿਆਂ ਦੇ ਮੂਹਰੇ ਪਰਜਾ ਮੰਡਲ ਦੀ ਧਰਤੀ ਖੜੂਗੀ। ਗੋਡੇ ਟੇਕਣ ਵਾਲਿਆਂ ਦੇ ਮੂਹਰੇ ਜਿਹੜੇ ਸਿਰਫ ਆਪਦੇ ਆਪ ਨੂੰ ਬਚਾਉਂਦੇ ਐ। ਇਹ ਲੋਕ ਉਹਨਾਂ ਨਾਲ ਨਹੀਂ, ਇਹ ਭਗਤ ਸਿੰਘ ਨਾਲ ਜਿਹੜਾ ਲੋਕਾਂ ਨੂੰ ਬਚਾਉਣ ਵਾਸਤੇ ਕਹਿੰਦਾ ਪਾਓ ਮੇਰੇ ਫੰਦਾ ਛੇਤੀ ਪਾਓ ਗਲ ਦੇ ਵਿੱਚ। ਊਧਮ ਸਿੰਘ ਉਹਨਾਂ ਦੇ ਨਾਲ, ਲਾਲਾ ਲਾਜਪਤ ਰਾਏ ਜੀ ਨਾਲ। ਇਹ ਸਾਡੇ ਜਿਹੜੇ ਲੋਕ ਨੇ, ਇਹਨਾਂ ਨੇ ਆਪਦੀ ਮਿੱਟੀ ਦੇ ਨਾਲ ਖੜੇ ਹੋਏ ਨੇ। ਉਦੋਂ ਤਾਂ ਗੋਰੇ ਅੰਗਰੇਜ਼ ਸੀ, ਅੱਜ ਜਿਵੇਂ ਮੈਂ ਕਿਹਾ ਕਿ ਲੜਾਈ ਕੱਲੇ ਹਿੰਦੁਸਤਾਨ ਦੀ ਪੀਐਮ ਤੇ ਸਰਕਾਰ ਦੀ ਨਹੀਂ ਹੈ, ਅੱਜ ਫੇਰ ਲੜਾਈ ਹਿੰਦੁਸਤਾਨ ਤੇ ਉਸ ਵੇਲੇ ਗੋਰੇ ਰੂਪ ਚ ਆਏ ਸੀ ਈਸਟ ਇੰਡੀਆ ਕੰਪਨੀ ਬਣਾ ਕੇ, ਅੱਜ ਕਾਲੇ ਰੂਪ ਚ ਆਏ ਹੈ। ਉਹਨਾਂ ਹੀ ਵਿਦੇਸ਼ੀਆਂ ਦੇ ਚਮਚੇ ਅੱਜ ਉਹ ਬਣ ਕੇ ਕਾਲੇ ਅੰਗਰੇਜ਼ ਬਣ ਕੇ ਆਏ ਨੇ। ਉਹਨਾਂ ਦੇ ਪਿੱਠੂਆਂ ਨੂੰ ਅੱਜ ਆਪਾਂ ਇੱਥੋਂ ਭਜਾਉਣਾ ਹੈ, ਜਿਹੜੇ ਸਾਥੋਂ ਲੈ ਕੇ ਫਾਇਦਾ, ਸਾਡੇ ਤੇ ਤਸ਼ੱਦਦ, ਸਾਡੇ ਲਈ ਲੜਨ ਦੀ ਬਜਾਏ ਸਾਡੇ ਮਾਰਨ ਵਾਲਿਆਂ ਨਾਲ ਖੜਦੇ ਨੇ। ਅੱਜ ਇਸ ਦੇਸ਼ ਭਗਤੀ ਦੇ ਖਿੱਤੇ 'ਚ ਵਸਣ ਵਾਲਿਓ, ਤੁਹਾਡਾ ਇਮਤਿਹਾਨ ਹੈ।
ਉਸ ਵਕਤ ਆਜ਼ਾਦੀ ਲੜਾਈ ਜਿੱਤੇ ਦੇਸ਼ ਭਗਤ ਅੱਜ ਯਾਦ ਕਰਦੇ ਆ, ਪੰਦਰਾਂ ਅਗਸਤ, ਛੱਬੀ ਜਨਵਰੀ ਮਨਾਉਂਦੇ ਆ। ਆ ਵੀ ਉਹੀ ਲੜਾਈ ਹੈ, ਸਿਰਫ ਦੇਸ਼ ਦੀ ਨਹੀਂ ਹੈ, ਕੱਲੇ ਪੀਐਮ ਦੀ, ਅਸੇ ਦੇਸ਼ ਦੀ ਸਰਕਾਰ ਦੀ ਨਹੀਂ ਹੈ। ਅੱਜ ਇਹ ਹੈ ਕਿ ਕੀ ਤੁਸੀਂ ਦੇਸ਼ ਬਚਾਉਣਾ ਹੈ ਜਾਂ ਦੇਸ਼ ਗਵਾਉਣਾ ਹੈ। ਅੱਜ ਇਹ ਲੜਾਈ ਹੈ ਕੀ ਸੰਵਿਧਾਨ ਬਚਾਉਣਾ ਹੈ। ਆ ਹੱਕ ਵੋਟਾਂ ਦਾ ਆਉਂਦੇ ਆ ਨਾ ਸਾਰੇ ਵੋਟਾਂ ਮੰਗਣ ਵਾਸਤੇ, ਕਿਉਂਕਿ ਤੁਹਾਨੂੰ ਹੱਕ ਦਿੱਤਾ ਹੈ, ਲੋਕਤੰਤਰ ਹੈ। ਅੱਜ ਇਹ ਹੱਕ ਖੋਹਣ ਵਾਸਤੇ ਕਿ ਲੋੜ ਹੀ ਨਾ ਪਵੇ ਵੋਟਾਂ ਤੇ ਜਾਣ ਦੀ, ਅੱਜ ਇਹ ਸੰਵਿਧਾਨ ਨੂੰ ਬਦਲ ਦਿਓ। ਅੱਜ ਤੁਹਾਡੀ ਆਉਣ ਵਾਲੇ ਸਮੇਂ ਦੀ ਤਕਦੀਰ ਦਾ ਫੈਸਲਾ। ਇੱਕ ਪਾਸੇ ਉਹ ਖੜੇ ਹੈ ਜੋ ਥੋਥੋਂ ਸਾਰਾ ਕੁਝ ਖੋਹ ਕੇ ਮੁੜ ਕੇ ਫੇਰ ਗੁਲਾਮ ਕਰਕੇ ਇਸ ਸਾਡੇ ਦੇਸ਼ ਨੂੰ ਗਿਰਵੀ ਰੱਖਣਾ ਚਾਹੁੰਦੇ ਆ। ਇੱਕ ਪਾਸੇ ਉਹ ਖੜੇ ਹੈ, ਦੂਜੇ ਪਾਸੇ ਰਾਹੁਲ ਗਾਂਧੀ। ਉਹ ਨਹੀਂ ਡਰਿਆ, ਰਾਜੇ ਮਹਾਰਾਜਾ ਵਾਂਗੂ ਰੋਇਆ ਨਹੀਂ ਕਿ ਮੈਨੂੰ ਅੰਦਰ ਜਾਣਾ ਪੈ ਜੂ, ਮੈਨੂੰ ਫਲਾਨਾ। ਉਹ ਫਿਰਦਾ ਬੱਬਰ ਸ਼ੇਰ। ਰਾਹੁਲ ਗਾਂਧੀ ਕਿ ਆਓ ਘਰ ਖਾਲੀ ਕਰਾ ਲੋਗੇ, ਕਰਾ ਲਓ, ਐਮਪੀ ਸ਼ਿਪ ਤੋੜ ਦਿਓਗੇ, ਤੋੜ ਦਿਓ, ਮੈਂ ਕਿਸੇ ਥਾਂ ਤੋਂ ਡਰਦਾ ਨਹੀਂ। ਇੰਨੇ ਹਜ਼ਾਰ ਕਿਲੋਮੀਟਰ ਸਾਰੇ ਵਰਗਾਂ ਦੇ ਲੋਕਾਂ ਦੇ ਦੁੱਖ ਸੁਣ ਕੇ ਆਇਆ ਤੇ ਜਦ ਤੱਕ ਸਾਹ ਵਿੱਚ ਸਾਹ ਹੈ, ਮੈਂ ਰਾਹੁਲ ਗਾਂਧੀ ਨੇ ਕਿਹਾ ਇਹ ਜ਼ਿੰਦਗੀ ਮੈਂ ਲੋਕਾਂ ਤੇ ਦੇਸ਼ ਦੇ ਸਮਰਪਿਤ ਹੈ। ਉਹਦੇ ਕਰਕੇ ਆਏ ਗਾਂਧੀ ਜੀ, ਕੱਲੇ ਐਮਪੀ ਬਣਨ ਵਾਸਤੇ ਨਹੀਂ ਆਏ, ਕੱਲੇ ਕੁਰਸੀਆਂ ਮਾਣਨ ਵਾਸਤੇ ਨਹੀਂ ਆਏ। ਅੱਜ ਉਸ ਗੱਲ ਤੋਂ ਪ੍ਰਭਾਵਿਤ ਹੋ ਕੇ ਰਾਹੁਲ ਗਾਂਧੀ ਜੀ ਨੇ ਹਾਂ ਕਿਹਾ ਕਿ ਰਾਹੁਲ ਜੀ, ਤੁਸੀਂ ਮਿਸ਼ਨ ਨੂੰ ਜਿਸ ਨੂੰ ਲੈ ਕੇ ਤੁਰੇ ਹੋ, ਉਹ ਮਿਸ਼ਨ ਦੇ ਵਿੱਚ ਮੈਂ ਵੀ ਨਾਲ ਤੁਹਾਡੇ ਖੜ ਕੇ ਜੋ ਉਸ ਥਾਂ ਤੇ ਜ਼ਿੰਮੇਵਾਰੀ ਪਾਉਂਗੇ ਉਹ ਲੜਨੀ ਚਾਹੁੰਦਾ। ਸੋ ਅੱਜ ਮੇਰੇ ਭਰਾਵੋ, ਇਹ ਮੈਂ ਤਾਂ ਕਹਿੰਦੀ ਆ ਕਿ ਇਹ ਤਾਂ ਅੰਦਰੂਨੀ ਗੱਲਾਂ, ਸਰਕਾਰਾਂ ਆਉਂਦੀਆਂ ਜਾਂਦੀਆਂ, ਲੇਕਿਨ ਅੱਜ ਦੀ ਇਕੱਲੀ ਸਰਕਾਰ ਦਾ ਫੈਸਲਾ ਨਹੀਂ ਤੁਸੀਂ ਕਰਨਾ। ਅੱਜ ਤੁਸੀਂ ਦੇਖਣਾ, ਕਹਿੰਦਾ ਸੀ ਨਾ ਮੋਦੀ, ਕਹਿੰਦਾ ਜੀ ਮੁਸਲਮਾਨਾਂ ਨੂੰ ਦੇ ਦੇਣਗੇ ਪੂੰਜੀ। ਭਾਈ ਕਿਤੇ ਦਿਖਾ ਦੇ। ਅਸੀਂ ਤਾਂ ਜਦੋਂ ਇੰਦਰਾ ਗਾਂਧੀ ਨੇ ਪ੍ਰੀਵੀ ਪਰਸ ਬੰਦ ਕੀਤੇ ਰਾਜੇ ਮਹਾਰਾਜਾ ਦੇ, ਗਰੀਬਾਂ ਲਈ ਵੀ ਨਕਾਤੀ, ਸਾਡਾ ਪ੍ਰੋਗਰਾਮ ਬਣਾਇਆ, ਗਰੀਬਾਂ ਨੂੰ ਦਿੱਤਾ, ਅੱਜ ਵੀ ਸਾਰੇ ਵਰਗਾਂ ਨੂੰ ਦਿੱਤਾ। ਅੱਜ ਓਬੀਸੀ ਦੀ ਗੱਲ ਕਰਦੇ ਆ ਰਾਹੁਲ ਜੀ। ਅੱਜ ਕਿਸੇ ਆਰਥਿਕ ਤੌਰ ਤੇ ਪਛੜਿਆ, ਚਾਹੇ ਉਹ ਜ਼ਿਮੀਂਦਾਰ ਹੈ, ਦਲਿਤ ਹੈ, ਐਸਸੀ ਹੈ, ਦੁਕਾਨਦਾਰ ਹੈ, ਅੱਜ ਉਹ ਉਹਨਾਂ ਸਾਰੇ ਦੇ ਹੱਕਾਂ ਦੀ ਗੱਲ ਕਰਦੇ ਆ। ਤੁਸੀਂ ਕਹਿੰਦੇ ਹੋ ਪੂੰਜੀ ਦੇ ਦੇਣਗੇ। ਤੁਸੀਂ ਦੱਸੋ ਮੋਦੀ ਜੀ, ਤੁਸੀਂ ਸਾਡੇ ਤੇ ਇਲਜ਼ਾਮ ਲਾਉਣ ਵਾਲੇ ਮੋਦੀ ਜੀ, ਤੁਸੀਂ ਕਿਹਨੂੰ ਪੂੰਜੀ ਦੇਣ ਵਾਸਤੇ ਬੈਠੇ ਹੋ? ਆਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਇਹ ਪੰਜ ਚਾਰ ਨੇ ਇਹਨਾਂ ਦੇ ਆਲੇ ਦੁਆਲੇ। ਕਦੇ ਉਹ ਕਹਿੰਦੇ ਅੰਬਾਨੀ ਹੈ, ਅਡਾਨੀ ਹੈ, ਫਲਾਨੀ ਹੈ, ਧਮਕੀ ਹੈ, ਪਤਾ ਨਹੀਂ ਕੀ ਕੀ ਕੁਛ ਹੈ ਇਹਨਾਂ ਦੇ ਕੋਲੇ। ਇਸ ਕਰਕੇ ਉਹਨਾਂ ਤੋਂ ਦੇਸ਼ ਬਚਾਉਣਾ ਅੱਜ ਕੱਲਾ ਇੱਕ ਸਰਕਾਰ ਬਣਾਉਣ ਦਾ ਸਵਾਲ ਨਹੀਂ, ਅੱਜ ਦੇਸ਼ ਅਸੀਂ ਆਪਣਾ ਖਤਮ ਕਰਨਾ ਹੈ ਜਾਂ ਦੇਸ਼ ਬਚਾਉਣਾ ਹੈ, ਦੇਸ਼ ਨੂੰ ਵੇਚਣ ਵਾਲਿਆਂ ਦੇ ਨਾਲ ਖੜਨਾ ਹੈ ਜਾਂ ਦੇਸ਼ ਆਜ਼ਾਦ ਰੱਖਣ ਵਾਲਿਆਂ ਦੇ ਹੱਥ 'ਚ ਖੜਨਾ। ਅੱਜ ਲੜਾਈ ਸਾਡੀ ਇਹ ਹੈ। ਇਹ ਤਾਂ ਮੋਦੀ ਜੀ ਉੱਪਰ ਬੈਠੇ ਕਹਿੰਦੇ ਸੀ ਦੋ ਕਰੋੜ ਨੂੰ ਨੌਕਰੀਆਂ ਦੇ ਦੂੰ, ਕਹਿੰਦੇ ਸੀ ਮੈਂ ਪੰਦਰਾਂ ਪੰਦਰਾਂ ਲੱਖ ਜੇਬ 'ਚ ਪਾਉ ਪਿਆ, ਹੱਥ ਮਾਰ ਕੇ ਦੇਖ ਲਓ ਕਿਤੇ ਜੇਬ 'ਚ ਨਾ ਕੇ ਪੈ ਗਿਆ ਹੋਵੇ ਪੰਦਰਾਂ ਲੱਖ ਮੋਦੀ ਵਾਲਾ। ਇਹ ਕਹਿੰਦਾ ਸੀ ਮੈਂ ਤਾਂ ਕਾਲਾ ਧਨ ਲੈ ਕੇ ਆਊਂ। ਓਏ ਤੂੰ ਤਾਂ ਭਲਿਆ ਮਾਨਸਾ ਕਾਲਾ ਧਨ ਤਾਂ ਕੀ ਲਿਆਉਣਾ ਹੈ, ਨੋਟਬੰਦੀ ਕਰਕੇ ਸਾਡਾ ਚਿੱਟਾ ਧਨ ਦਸਾਂ ਨਹੁੰਆਂ ਦੀ ਕਿਰਤ ਭੈਣਾਂ ਭਰਾ ਲਾਈਨਾਂ ਚ ਲਾਏ ਚਾਰ ਚਾਰ ਦਿਨ, ਕਿਉਂਕਿ ਜਿਹਨੂੰ ਅੱਜ ਪੰਜ ਚਾਰ ਦਿਨ ਮੈਂ ਨਾਂ ਲਏ ਆ ਨਾ, ਉਹਨਾਂ ਤੋਂ ਧਨ ਚਿੱਟਾ ਕਰਕੇ ਬਾਹਰ ਕੱਢਣਾ ਸੀ। ਸਾਡਾ ਚਿੱਟਾ ਧਨ ਖਾ ਕੇ ਉਹਨਾਂ ਦਾ ਕਾਲਾ ਧਨ ਚਿੱਟਾ ਕਰਨਾ ਸੀ। ਇਹ ਮੋਦੀ ਤੇ ਯਕੀਨ ਕਰਦੇ ਆ। ਇਹ ਉੱਪਰ ਕਿਸ ਤਰ੍ਹਾਂ ਨਾਲ ਏਜੰਸੀਆਂ ਅੱਜ ਤਾਕਤ ਦੇ ਵਿੱਚ ਕਦੇ ਈਡੀ, ਕਦੇ ਫਲਾਨੀ, ਕਦੇ ਧਮਕੀ, ਕਿਹੋ ਜਿਹੀਆਂ ਮਿਸਯੂਜ਼ ਕਰਦੇ ਆ, ਕਿਵੇਂ ਬਾਹਾਂ ਮਰੋੜ ਕੇ ਜਾਂਦੇ ਆ। ਔਰ ਐਵੇਂ ਜਿਵੇਂ ਘੱਟ ਇੱਥੇ ਵਾਲਾ ਬਣੀ, ਕਹਿੰਦੇ ਬੜੇ ਮੀਆਂ ਸੋ ਬੜੇ ਮੀਆਂ, ਛੋਟੇ ਮੀਆਂ ਸੁਭਾਨ ਅੱਲਾ। ਆ ਸਾਡੇ ਵਾਲਾ ਵੀ ਅੱਜ ਖਾਨੀ ਇੱਥੇ ਫਿਰਦਾ, ਰੋਡ ਸ਼ੋਅ ਕਰਦਾ, ਖਾਨੀ ਕਿੱਥੇ ਕਰਦਾ ਫਿਰਦਾ। ਨਾ ਤਾਂ ਉੱਪਰਲਿਆਂ ਨੂੰ ਲੋਕ ਵੜਨ ਦਿੰਦੇ ਆ। ਯਾਦ ਹੈ ਸੱਤ ਸੌ ਕਿਸਾਨ, ਕੱਲਾ ਕਿਸਾਨ ਨਹੀਂ ਸੀ ਉਹ, ਉਹਦੇ ਨਾਲ ਕਾਰੋਬਾਰ ਆੜ੍ਹਤੀਆ, ਮਜ਼ਦੂਰ ਦਾ, ਦੁਕਾਨਦਾਰ ਦਾ। ਦੁਕਾਨਾਂ ਵੀ ਨਾਲ ਤਾਂ ਚੱਲਦੀਆਂ ਜੇ ਸਾਡੇ ਕੋਲੇ ਚਾਰ ਪੈਸੇ ਸਾਡੇ ਕਮਾਏ ਆਉਣਗੇ, ਖੇਤੀ ਪ੍ਰਧਾਨ ਸੂਬਾ ਹੈ। ਅੱਜ ਉਹ ਉਸ ਪਾਸੇ ਨਾਲ ਸੱਤ ਸੌ ਕਿਸਾਨਾਂ ਨਾਲ ਜਿਹੜੇ ਸ਼ਹਾਦਤ ਦਾ ਜਾਮ ਪੀ ਗਏ, ਅੱਜ ਸਾਡੇ ਵਿਚਾਰੇ ਡਟੇ ਬੈਠੇ ਜੇ ਵੀ ਭੁੱਖੇ ਭਾਣੇ। ਐਸ ਹਾਲਤ ਦੇ ਵਿੱਚ ਅੱਜ ਮੈਂ ਕਿਹਾ ਛੋਟੇ ਮੀਆਂ ਸੁਭਾਨ ਅੱਲਾ, ਉਹ ਉਹਨੇ ਤਾਂ ਉੱਥੇ ਜਾ ਕੇ ਸਾਨੂੰ ਸੱਤ ਸੌ ਬੰਦੇ ਉੱਥੇ ਜਾਂ ਯੂਪੀ ਚ ਸਾਡੇ ਬੰਦੇ ਕੁਛ ਮਾਰੇ। ਓਏ ਭਲਿਆ ਮਾਨਸਿਆ ਛੋਟਿਆ, ਤੂੰ ਤਾਂ ਜਿਵੇਂ ਕਹਿੰਦਾ ਤੇ ਤਾਂ ਪੰਜਾਬ ਚ ਆ ਕੇ ਕੁੱਟ ਗਏ। ਵਾਹ ਓਏ ਮਾਂ ਦੇ ਪੁੱਤਾ, ਕਿਤੇ ਕਮਿਸ਼ਨਰੀ ਲਾਉਣ ਗਿਆ ਵਾ ਸੀ ਤੂੰ, ਹੈ ਨਹੀਂ ਸੀ ਇੱਥੇ। ਨਾਲ ਦੀ ਨਿੱਕੀ ਜਿਹੀ ਹਰਿਆਣੇ ਦੀ ਸਟੇਟ ਹੋਵੇ, ਸਾਡੇ ਘਰ ਚ ਆ ਕੇ ਕੁੱਟ ਦੇਵੇ। ਜੇ ਪਿੰਡ 'ਚ ਬਸਣ ਵਾਲੇ ਕਿਸੇ ਆਮ ਜ਼ਿਮੀਂਦਾਰ ਦੇ ਘਰੇ ਜਾਂ ਕੋਈ ਦੂਜਾ ਕੇ ਘਰੇ ਕੁੱਟ ਜੇ, ਉਹ ਮਹੀਨਾ ਘਰੇ ਨਹੀਂ ਵੜਦਾ, ਸ਼ਰਮਿੰਦਾ ਹੁੰਦਾ ਕਿ ਮੈਂ ਇੰਨਾ ਕਮਜ਼ੋਰ, ਮੇਰੇ ਘਰੇ ਆ ਕੇ ਕੁੱਟ ਗਏ। ਇਹ ਤਾਂ ਹੂਟਰ ਲਾਈ ਫਿਰਦਾ ਮੂਹਰੇ, ਨਾਲ ਮੂਹਰੇ ਪੁਲਿਸ ਲਾਈ ਫਿਰਦਾ ਆ ਕੇ। ਔਰ ਮੈਂ ਕਹਿੰਦਾ ਸੀਗਾ ਆਹ ਦੇਊਂਗਾ ਪੈਨਸ਼ਨਾਂ, ਹਜ਼ਾਰ ਰੁਪਈਆ ਨਾ ਗਿਣੋ, ਅਠਤਾਲੀ ਪੰਤਾਲੀ ਮਹੀਨੇ ਹੋ ਗਏ, ਇੱਕ ਮਹੀਨੇ ਦੇ ਹਿਸਾਬ ਨਾਲ ਪੰਤਾਲੀ ਹਜ਼ਾਰ ਬੀਬੀਆਂ ਜਾਂ ਤਾਂ ਪੈਸੇ ਦਿਓਗੇ ਤੇ ਨਹੀਂ ਤੁਹਾਡਾ ਹੀ ਝਾੜੂ ਤੁਹਾਡੇ ਤੇ ਪਊਗਾ। ਜਾ ਕੇ ਵੜਿਓ ਪਿੰਡਾਂ ਦੇ ਵਿੱਚ, ਅੱਜ ਘੇਰਦੇ ਫਿਰਦੇ ਆ ਲੋਕ ਉਹਨਾਂ ਨੂੰ।
ਇਹ ਤਾਂ ਕਹਿੰਦੇ ਸੀ ਅਸੀਂ ਬਹੁਤ ਮਾਈਨਿੰਗ ਵਿੱਚੋਂ, ਫਲਾਨੇ ਵਿੱਚੋਂ ਆ, ਕੇਜਰੀਵਾਲ ਜੀ ਕਹਿੰਦੇ ਸੀ ਇੰਤਜ਼ਾਮ ਕੀਤਾ ਵਾ, ਸਾਡੇ ਕੋਲ ਪੈਸਾ ਬੇਆਮ ਹੈ, ਪਹਿਲੇ ਮਹੀਨੇ ਦੇਵਾਂਗੇ। ਅਸੀਂ ਇਹ ਕਹਿੰਦੇ ਸੀਗੇ ਕੀ ਦਿੱਤਾ, ਕਿਸ ਥਾਂ ਤੇ ਦਿੱਤਾ, ਸਾਰੇ ਜਾਣਦੇ ਆ। ਅਜੇ ਤਾਂ ਵਿਚਾਰੇ ਕਿਸਾਨ ਜਾਂ ਮੁਲਾਜ਼ਮ ਹੀ ਇਕੱਲੇ ਬੈਠੇ ਐ ਧਰਨਿਆਂ ਤੇ। ਕੱਲ ਪਰਸੋਂ ਸਾਡੇ ਗਿਆ ਸੀ ਭਗਵੰਤ ਸਿੰਘ ਮਾਨ, ਮੈਂ ਆਖਿਆ ਸੰਗਰੂਰ ਮੈਂ ਟੀਵੀ ਤੇ ਪੜਾਂ, ਬਹੁਤ ਵੱਡਾ ਐਲਾਨ ਮੁੱਖ ਮੰਤਰੀ ਜੀ ਨੇ ਕਰਨਾ ਹੈ। ਮੈਂ ਵੀ ਉਹ ਮੇਰੀ ਕੁੜੀ ਰੋਟੀ ਲਈ, ਮੈਂ ਪਰੇ ਕਰ ਲੈ ਰੋਟੀ, ਮੈਂ ਐਲਾਨ ਸੁਣ ਲਾਂ ਪਹਿਲਾਂ, ਐਲਾਨ ਕੀ ਆਉਂਦਾ। ਜਦੋਂ ਐਲਾਨ ਸੁਣਿਆ, ਕਹਿੰਦੇ ਜੀ ਮੈਨੂੰ ਕੇਜਰੀਵਾਲ ਜੀ ਦੀ ਮੁਲਾਕਾਤ ਦਾ ਟਾਈਮ ਮਿਲ ਗਿਆ। ਪੱਟਿਆ ਪਹਾੜ, ਨਿਕਲਿਆ ਚੂਹਾ, ਚੂਹਾ ਵੀ ਨਹੀਂ ਚੂਹੀ ਨਿਕਲੀ। ਕਹਿੰਦੇ ਮੈਨੂੰ ਸਾਢੇ ਬਾਰਾਂ ਵਜੇ ਦਾ ਟਾਈਮ ਦਿੱਤਾ, ਤਾਂ ਕੋਈ ਵੀ ਜਾ ਕੇ ਮਿਲਦਾ, ਮੁਲਾਕਾਤਾਂ ਹੁੰਦੀਆਂ। ਤੇ ਮੈਂ ਸੰਗਰੂਰ ਦਾ ਹਾਲ ਦੱਸੂ, ਤੁਹਾਡਾ ਪਟਿਆਲੇ ਦਾ ਨਹੀਂ ਕਿਹਾ ਦੱਸੂਗਾ, ਸ਼ੰਭੂ ਬਾਰਡਰ ਦਾ ਨਹੀਂ ਕਿਹਾ ਦੱਸੂਗਾ, ਕਿਵੇਂ ਮੈਂ ਕਟਾਇਆ ਖਨੌਰੀ ਸ਼ੰਭੂ ਉਹ ਨਹੀਂ ਕਿਹਾ ਮੈਂ ਦੱਸੂ, ਮੈਂ ਇਕੱਲੇ ਸੰਗਰੂਰ ਵਾਲਿਆਂ ਦਾ ਹਾਲ ਦੱਸੂ। ਮੈਂ ਕਿਹਾ ਜਾ ਕੇ ਦੱਸ ਦੀ ਭਾਈ, ਪਹਿਲੀ ਗੱਲ ਤਾਂ ਇਹ ਦੇਖ ਲਈ ਤੂੰ ਵੀ ਨਾ ਕਿਤੇ ਤੈਨੂੰ ਉਹਨਾਂ ਨਾਲ ਬਿਠਾ ਲੈਣ ਉੱਥੇ ਗਏ ਨੂੰ, ਸੋਚ ਕੇ ਜਾਈ ਉਸ ਥਾਂ ਤੇ। ਦੂਜੀ ਗੱਲ ਦੱਸ ਦੀ ਉਹਨੂੰ ਕਜੀ ਨੂੰ ਕੇਜਰੀਵਾਲ ਜੀ ਧਰਮ ਦੀ ਭੈਣ ਬਿਠਾ ਕੇ ਆਏ ਸੀ ਨਾ ਬਣਾ ਕੇ, ਕਿ ਮੈਂ ਬਹਿੰਦਿਆਂ ਸਾਰ ਭੈਣੇ ਪਬਲਿਕ 'ਚ ਵਾਅਦਾ ਕਰਦਾ ਤੇਰੀਆਂ ਸਾਰੀਆਂ ਗੱਲਾਂ ਪੂਰੀਆਂ ਕਰੂੰ। ਭਾਈ ਢਾਈ ਸਾਲ ਹੋ ਗਏ ਤੇਰੀ ਭੈਣ ਸੁੱਕਦੀ ਆ ਉੱਤੇ ਬੈਠੀ ਟੈਂਕੀ ਤੇ, ਮੱਥੇ ਤੇ ਹੱਥ ਰੱਖ ਰੱਖ ਕੇ ਕਿ ਕਦੋਂ ਮੈਨੂੰ ਕੇਜਰੀਵਾਲ ਆ ਕੇ ਦੇਣ ਆਊਗਾ, ਉਹ ਦੱਸਿਆ ਹੀ। ਤੂੰ ਆ ਕਿਸਾਨਾਂ ਦੀ ਗੱਲ ਦੱਸ ਕੇ ਆਈ, ਤੂੰ ਪੈਨਸ਼ਨ ਵਾਲਿਆਂ ਦੀ ਮੰਗ ਦੱਸ ਕੇ ਆਈ, ਔਰ ਜਿੱਥੇ ਸਾਡੇ ਸਾਰੇ ਮੇਰੇ ਭਰਾਵੋ ਆ ਵੀ ਦੱਸਿਆ ਹੀ ਕਿ ਹੁਣ ਤੱਕ ਤਾਂ ਕਿਸਾਨ ਮੁਲਾਜ਼ਮ ਹੀ ਬੈਠੇ ਐ ਧਰਨਿਆਂ ਤੇ। ਕੇਜਰੀਵਾਲ ਜੀ ਮੈਂ ਸੁਣਿਆ ਕਿ ਇਸ ਤੋਂ ਬਾਅਦ ਜਿਹੜਾ ਨੇ ਕਿਹਾ ਸੀ ਨਾ ਅਸੀਂ ਮਗਰੋਂ ਕਰਾਵਾਂਗੇ ਗਦਾਵਰੀਆਂ, ਪਹਿਲਾਂ ਪੈਸੇ ਦੇ ਦਿਆਂਗੇ ਮੁਆਵਜ਼ੇ ਦੇ। ਕਿਸਾਨ ਵਿਚਾਰੇ ਉਡੀਕਦੇ ਰਹੇ ਕਿ ਇਹ ਦੇਊਗਾ ਜਾ ਕੇ, ਕਿਸਾਨਾਂ ਤੱਕ ਕੀ ਮਿਲਣਾ? ਕਹਿੰਦਾ ਇਹ ਤਾਂ ਛੱਡੋ, ਮੈਂ ਤਾਂ ਬੱਕਰੀਆਂ ਮੁਰਗੀਆਂ ਦੇ ਵੀ ਦੇ ਦੂੰਗਾ। ਲੈ ਹੁਣ ਭਗਵੰਤ ਮਾਨ ਜੀ ਇਸ ਤੋਂ ਬਾਅਦ ਜਿਹੜੀਆਂ ਜਿਉਂਦੀਆਂ ਨੇ ਨਾ ਬੱਕਰੀਆਂ ਮੁਰਗੀਆਂ, ਉਹ ਵੀ ਧਰਨਾ ਦੇਣਗੀਆਂ ਆ ਕੇ ਕਿ ਸਾਡਾ ਫੇ ਉਹ ਦਿਓ ਮੁਆਵਜ਼ਾ, ਸਾਡੇ ਨਾਲ ਦੀਆਂ ਇੰਨੀਆਂ ਮੁਰਗੀਆਂ ਮਰੀਆਂ, ਇੰਨੀਆਂ ਬੱਕਰੀਆਂ ਮਰੀਆਂ। ਇਹ ਇੱਕ ਮੁੱਖ ਮੰਤਰੀ ਦਾ ਐਲਾਨ ਹੈ। ਨਾ ਮੁੱਖ ਮੰਤਰੀ ਨੇ ਐਲਾਨ ਪੂਰਾ ਕੀਤਾ ਤੇ ਨਾ ਪ੍ਰਾਈਮ ਮਿਨਿਸਟਰ ਨੇ ਐਲਾਨ ਪੂਰਾ ਕੀਤਾ। ਇਹਨਾਂ ਦੇ ਮਗਰ ਲੱਗਾਂਗੇ ਆਪਾਂ। ਇਸ ਕਰਕੇ ਮੇਰੇ ਭਰਾਵੋ, ਕਾਇਰਾਂ ਦੇ ਮਗਰ ਲੱਗਣ ਵਾਲੇ ਲੋਕ, ਡਰਪੋਕਾਂ ਦੇ ਮਗਰ ਲੱਗਣ ਵਾਲੇ ਲੋਕ, ਲਾਲਚਾਂ ਦੇ ਮਗਰ ਲੱਗਣ ਵਾਲੇ ਲੋਕ ਔਰ ਇਸ ਤਰ੍ਹਾਂ ਖੁਦਗਰਜ਼ੀਆਂ ਦੇ ਮਗਰ ਲੱਗਣ ਵਾਲੇ ਲੋਕ, ਉਹ ਬਸ ਕਦੇ ਅੱਜ ਵੀ ਹੈ ਤੇ ਕੱਲ ਵੀ ਹੈ, ਉਹਨਾਂ ਦੀ ਹੈ ਨਹੀਂ। ਤੁਸੀਂ ਬਹੁਤ ਬਹਾਦਰ ਹੋ, ਮੈਨੂੰ ਪਤਾ ਉਸਲ ਬੱਟੇ ਜੇ ਲੈਣੇ ਹੋ, ਥੱਕੇ ਵੇ ਹੋ, ਬਹੁਤ ਚਿਰ ਦੇ ਬੈਠੇ ਹੋ। ਮੈਂ ਤਾਂ ਹੀ ਕਹਿੰਦਾ ਕਿਹਾ ਸੀਗਾ ਤਾਂ ਟ੍ਰੇਲਰ ਹੀ ਹੈ ਭਾਈ, ਟ੍ਰੇਲਰ ਹੀ ਸਮਝੋ, ਪੂਰੀ ਫਿਲਮ ਪਟਿਆਲੇ 'ਚ ਆ ਨਾਲ ਤੋਂ ਪੈਂਦਾ, ਪਾਤੜਾਂ ਸਮਾਣਾ ਸਾਰਾ ਨਾਲ ਪੈਂਦਾ। ਤੇ ਇੱਥੇ ਮੈਂ ਵੀ ਉਦੋਂ ਇੱਕ ਸੁਬਾਹ ਦੀ ਮੀਟਿੰਗ ਉੱਥੇ ਕਰਿਆ ਜੀ, ਸ਼ਾਮ ਦੀ ਹੈ ਕਿ ਇੱਥੇ ਤਰਿਆ ਜੀ। ਇਹ ਤੁਹਾਡੇ ਨਾਲ ਵਾਅਦਾ ਹੈ ਸਾਰੇ ਆ ਮੇਰੇ ਭੈਣ ਭਰਾਵਾਂ ਦੇ ਵੱਲੋਂ, ਸਾਰੀ ਜਨਤਾ ਵੱਲੋਂ ਕਿ ਅੱਜ ਇੱਕ ਵਾਰ ਫੇਰ ਦੇਖਿਓ ਮੇਰੇ ਭਰਾਵੋ, ਅੰਗਰੇਜ਼ਾਂ ਦੇ ਪਿੱਠੂਆਂ ਨੂੰ ਇੱਕ ਇਹੋ ਜਿਹੇ ਗਰੀਬ ਦੇਸ਼ ਭਗਤ ਜਿਹੜਾ ਸਾਡਾ ਨੁਮਾਇੰਦਾ ਬਣ ਕੇ ਆਇਆ, ਅੱਜ ਉਹ ਬਦਲਾ ਲੈ ਲਿਓ। ਜੇ ਸਾਡੇ ਮਨ ਦੇ ਵਿੱਚ ਮਾੜੀ ਮੋਟੀ ਵੀ ਗੈਰਤ ਹੈਗੀ ਹੈ ਕਿ ਦਸ ਦਸ ਸਾਲ ਰਾਜ ਕਰਨ ਵਾਲਿਓ, ਆਪਦੇ ਸਾਥੀਆਂ ਦੀਆਂ ਪਿੱਠੇ ਛੁਰੇ ਮਾਰਨ ਵਾਲਿਓ, ਸਾਡੇ ਲੋਕਾਂ ਦਾ ਧਨ ਲੁੱਟ ਕੇ ਖਾਣ ਵਾਲਿਓ, ਤੁਹਾਡੇ ਸਾਹਮਣੇ ਜਿਵੇਂ ਕਹਿੰਦੇ ਨੇ ਕੋਦਰੇ ਦੀ ਰੋਟੀ ਵਾਲੀ ਗੱਲ ਆ ਦਿੱਤਾ ਸਾਨੂੰ। ਮੈਨੂੰ ਤਾਂ ਬੜੀ ਦੇਰ ਬਾਅਦ ਅੱਜ ਮੌਕਾ ਮਿਲਿਆ ਦੇਖਣ ਦਾ ਕਿ ਇਹੋ ਜਿਹਾ ਇਨਸਾਨ ਵੀ ਹੈ। ਇਹ ਦਵਾਈ ਨਹੀਂ ਕੱਲੀ ਦਿੰਦਾ ਬੀਬੀ, ਜੇ ਪੈਸੇ ਨਹੀਂ ਤਾਂ ਇਹ ਵੀ ਰਹਿਣ ਦੇ ਪੈਸੇ, ਮੈਥੋਂ ਕਿਰਾਇਆ ਵੀ ਲੈ ਜਾ। ਮੈਂ ਹੈਰਾਨ ਵੀ ਨਾ ਸੋਚਦੀ ਕਿ ਅੱਜ ਕੱਲ ਹੈਗੇ ਇਹ ਜਿਹੇ ਇਨਸਾਨ। ਭਰਾ ਤਾਂ ਮੈਂ ਕਹਿੰਦੀ ਸੀ, ਮੈਂ ਤਾਂ ਗਾਂਧੀ ਤੁਹਾਨੂੰ ਗੁਰੂ ਧਾਰ ਲਿਆ, ਗੁਰੂ ਤੁਸੀਂ ਗੁਰੂ ਹੋ, ਇਸ ਕਰਕੇ ਗੁਰੂ ਮੇਰੇ ਨਹੀਂ ਇਕੱਲੇ ਸਾਰਿਆਂ ਦੇ। ਇੱਕ ਇੱਕ ਕਰੈਕਟਰ ਦਿਖਾਇਆ ਤੁਸੀਂ, ਇੱਕ ਸਾਰਾ ਕੁਝ ਦਿਖਾਇਆ ਕਿ ਇਨਸਾਨੀਅਤ ਕੀ ਹੁੰਦੀ ਹੈ। ਸਾਨੂੰ ਸਾਡੇ ਗੁਰੂਆਂ ਨੇ ਧਰਮਾਂ ਦੇ ਵਿੱਚ ਹਿੰਦ ਦੀ ਚਾਦਰ, ਸਰਬੱਤ ਦਾ ਭਲਾ, ਸਾਰਿਆਂ ਦਾ ਭਾਈਚਾਰਾ, ਸਾਂਝੀਵਾਲਤਾ ਦੀ ਗੱਲ ਸਿਖਾਈ ਹੈ। ਤੁਸੀਂ ਉਸ ਦਾ ਬਿਨਾਂ ਕਿਸੇ ਲਾਲਚ ਤੋਂ ਆਪਦੀ ਦਸਾਂ ਨੌਹਾਂ ਦੀ ਕਿਰਤ ਚੋਂ ਕਰਕੇ ਇੱਕ ਐ ਪੇਸ਼ ਕੀਤਾ ਕਿ ਹੈਗੇ ਅਜੇ ਵੀ ਹੈਗੇ। ਅੱਜ ਕੱਲਾ ਕੱਲਾ ਭੈਣ ਤੇ ਭਰਾ ਧਰਮਵੀਰ ਗਾਂਧੀ ਬਣ ਜਾਓ। ਅੱਜ ਕੱਲਾ ਕੱਲਾ ਮੇਰਾ ਭੈਣ ਭਰਾ ਜਿਹੜੇ ਫਿਰਦੇ ਆ ਨਾ, ਅਬ ਕੀ ਪੰਜਾਬੀ ਚ ਮੈਂ ਲਫ਼ਜ਼ ਕਹਿਣਾ ਨਹੀਂ ਚਾਹੁੰਦੀ, ਜੱਟਾਂ ਦੀ ਕੁੜੀਆਂ ਨਿਕਲ ਜਾਂਦਾ ਕਦੇ ਮੂੰਹ ਚੋਂ, ਸਮਝ ਲਓ ਆਪੇ। ਇਹ ਜਿਹੀ ਜਿਹੜੀਆਂ ਫਿਰਦੀਆਂ ਉਹੋ ਜਿਹੀਆਂ ਨੂੰ ਸਮਝਣ ਵਾਸਤੇ ਮਦਨ ਲਾਲ ਬੈਠਾ ਬਥੇਰਾ ਸਾਰਾ ਕੁਝ ਕਰ ਲੂਗਾ ਬਾਰਾਂ ਤਾਰਾ ਕਰਨ ਵਾਸਤੇ। ਜੇ ਕੋਈ ਕਸਰ ਰਹੇਗੀ ਤਾਂ ਮੈਨੂੰ ਦੱਸ ਦੀ ਭਾਈ, ਮੈਂ ਵੀ ਮੈਨੂੰ ਵੀ ਗੁੜਤੀ ਆਹੀ ਮਿਲੀ ਵੀ ਹੈ। ਨਾ ਤਾਂ ਅਸੀਂ ਕਦੇ ਖੇਡੌਣਿਆਂ ਨਾਲ ਖੇਡੇ ਆ ਘਰੇ, ਜਦੋਂ ਵੀ ਮਾੜੀਆਂ ਜਿਹੀਆਂ ਅੱਖਾਂ ਖੁੱਲੀਆਂ ਤੇ ਸੋਚਿਆ ਕਿ ਜੰਮੇ ਆ ਘਰੇ ਕੋਈ ਮਾੜਾ ਮੋਟਾ ਪਲਾਸਟਿਕ ਦਾ ਕਿ ਲੱਕੜ ਜਿਹੇ ਖਿਡੌਣੇ ਮਿਲਦੇ ਹੋਣਗੇ। ਉਹ ਮੇਰੀ ਮਾਂ ਜਿਹੜੇ ਸਾਡੇ ਨਾ ਬੱਚਿਆਂ ਕਰਕੇ ਉਹਨਾਂ ਨੂੰ ਮੰਜਾ ਦਿੱਤਾ ਨਹੀਂ, ਥੇੜੇ ਤੇ ਪੈਣਾ ਪੈਂਦਾ ਹੁੰਦਾ, ਮੰਜੇ ਦੇ ਚਾਰੇ ਪਾਵਿਆਂ ਨੂੰ ਸੰਗਲ ਲਾਏ ਹੁੰਦੇ, ਮੇਰੀ ਮਾਂ ਸੰਗਲ ਖੜਕਾਉਣ ਦੀ ਜੇਲ੍ਹ ਵਾਲੇ, ਉਹਨਾਂ ਨਾਲ ਖੇਡੇ ਆ, ਵੱਡੇ ਹੋਏ ਆ ਅਸੀਂ ਸੰਘਰਸ਼ਾਂ ਦੇ ਵਿੱਚ, ਲੜਾਈਆਂ ਦੇ ਵਿੱਚ। ਕੋਈ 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 ਹਿੰਮਤ ਕਰਦਾ। ਅੱਜ ਪਟਿਆਲੇ ਵਾਲੇ ਤੁਹਾਨੂੰ ਮੌਕਾ ਮਿਲਿਆ, ਇਤਿਹਾਸ ਵਿੱਚ ਲਿਖਿਆ ਜਾਊਗਾ ਗੱਲ ਕਿ ਇਹਨਾਂ ਨੇ ਵਾਕਈ ਇੱਕ ਸੱਚੇ ਸੁੱਚੇ ਇਨਸਾਨ ਨੂੰ ਜਿਤਾ ਕੇ, ਜਿਹੜੇ ਟੋਡੀ ਆਪਾਂ ਜਿਵੇਂ ਸਮਝਦੇ ਹਾਂ ਅੰਗਰੇਜ਼ਾਂ ਦੇ ਪਿੱਠੂਆਂ ਨੂੰ ਅੱਜ ਨੀਵਾਂ ਦਿਖਾ ਕੇ, ਝੂਠੀਆਂ ਸਰਕਾਰਾਂ ਨੂੰ ਨੀਵਾਂ ਦਿਖਾ ਕੇ, ਚਾਹੇ ਉੱਪਰਲੀ ਹੋਵੇ ਜਾਂ ਥੱਲੇ ਵਾਲੀ ਹੋਵੇ, ਅੱਜ ਇੱਕ ਇਨਸਾਨੀਅਤ ਵਾਲੀ ਸੋਚ ਵਾਲੇ ਇਨਸਾਨ ਨੂੰ, ਫਕੀਰ ਨੂੰ ਜਿਤਾ ਕੇ ਦਿਖਾਇਆ। ਉੱਤੋਂ ਬੈਠ ਕੇ ਸਾਡੇ ਦੇਸ਼ ਭਗਤ ਸ਼ਹੀਦ ਸਾਰੇ ਭਗਤ ਸਿੰਘ ਹੋਣੀ ਦੇਖਣਗੇ ਤੇ ਉਹਨਾਂ ਦਾ ਆਸ਼ੀਰਵਾਦ ਵੀ ਤੁਹਾਡੇ ਮੋਢੇ ਤੇ ਹੋਊ। ਹੁਣ ਮੈਂ ਇਸ ਤੋਂ ਬਾਅਦ ਅੱਜ ਨਹੀਂ ਸਮਾਂ ਲੈਣਾ, ਅਖੀਰਲਾ ਫੰਕਸ਼ਨ ਜਾ ਕੇ ਉੱਥੇ ਅਟੈਂਡ ਕਰੂੰ, ਮੁੜ ਕੇ ਫੇਰ ਆਉਂਗੀ। ਬਹੁਤ ਹੀ ਮੈਨੂੰ ਮੌਕੇ ਮਿਲੇ ਸੀ ਤੁਹਾਡੇ ਕੋਲੇ ਆਉਣ ਦੇ। ਜਿਹੜੀਆਂ ਕਮੀਆਂ, ਜੋ ਚੀਜ਼ਾਂ, ਜੋ ਜ਼ਰੂਰਤਾਂ, ਇਹ ਤਾਂ ਆਪਣੇ ਹੱਥ 'ਚ ਨੇ।
ਅੱਜ ਤਾਂ ਲੜਾਈ ਵੱਡੀ ਹੈ, ਅੱਜ ਤਾਂ ਲੜਾਈ ਦੇਸ਼ ਬਚਾਉਣ ਦੀ ਹੈ। ਜੇ ਦੇਸ਼ ਬਚ ਗਿਆ, ਸੰਵਿਧਾਨ ਬਚ ਗਿਆ, ਤਾਂ ਫਿਰ ਇਹਨਾਂ ਉਹਨਾਂ ਨੂੰ ਨਹੀਂ ਜਾਣਦੇ ਕੁਛ। ਅਸੀਂ ਮੱਖੀਆਂ ਭਰਿੰਡਾਂ ਭਜਾ ਲਾਂਗੇ, ਜਾਣਦੇ ਆ ਸਾਰਾ ਕੁਝ ਕਰਨ, ਇੱਕ ਅੱਧੇ ਸਪਰੇਅ ਨਾਲ ਹੀ ਹੋ ਜਾਂਦਾ ਕੰਮ ਪੂਰਾ। ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।